ਭੂਆ ਦੀ ਸੱਸ ਦੇ ਭੋਗ ਤੇ ਜਾਣਾਗਾ ਤੇ ਆ ਚਿੱਟਾ ਝੱਟਾ ਲੈ ਜਾਂਦੀ ਮੈਂ ਸੋਹਣੀ ਲੱਗੂੰਗੀ?
ਮਾੜੀ ਫਸਲ ਤੇ ਦੁੱਗਣਾ ਖਰਚਾ ਹੁੰਦਾ ਹੈਗਾ। ਤੂੰ ਇਹਨਾਂ ਕੰਮਾਂ 'ਚ ਹਜੇ ਪਿਆ ਨਹੀਂ, ਤੂੰ ਨਿਆਣਾ ਹੈਗਾ।
ਗਰਮੀ ਬੜੀ ਸੀ ਯਾਰ, ਇੱਕ ਆਧਾਰ ਕਾਰਡ ਜਿਹੜੀਆਂ ਬੱਸਾਂ ਬੁੜੀਆਂ ਤਪਾ ਲੈਂਦੀਆਂ ਜਮਾਂ, ਮਸਾਂ ਪਿੰਡ ਲਿਆ ਕੇ ਬੁਰਾ ਹਾਲ ਹੋ ਗਿਆ ਜਮਾਂ।
ਆ ਗਏ ਜੀ?
ਉਹ ਆ ਗਏ ਯਾਰ, ਬੁਰਾ ਹਾਲ ਆ ਬੱਸਾਂ 'ਚ। ਆਧਾਰ ਕਾਰਡ ਜਾਂ ਕੀ ਕਰਿਆ ਨਾ ਬੁੜੀਆਂ ਦਾ ਬੁਰਾ ਹਾਲ ਆ, ਨਾ ਚੜਨ ਦਿੰਦੀਆਂ, ਕੋਲੇ ਸਮਾਨ ਸੀ ਮਸਾਂ ਕਰ ਲਿਆ।
ਅੱਛਾ,
ਆ ਫੜ ਸਮਾਨ ਯਾਰ, ਗਰਮੀ ਬੜੀ ਆ।
ਫੇਰ ਇੱਕ ਗਰਮੀ ਵਾਲੀ ਹੈਗੀ ਹਨਾ, ਫਿਰ ਜੇ ਹੁਣ ਸਰਦਾ ਹੀ ਨਹੀਂ ਭਈ, ਲਿਆਉਣਾ ਪੈਂਦਾ, ਕਬੀਲਦਾਰੀਆਂ ਇਹੋ ਜਿਹੀਆਂ ਨੇਗੀਆਂ ਫਿਰ ਹੁਣ।
ਹੋਰ ਉਹ ਤਾਂ ਹੈਗੀਆਂ ਐ।
ਹੋਰ ਚੱਲ ਤੁਸੀਂ ਐਂ ਕਰੋ ਜੀ, ਅੰਦਰ ਬਹਿ ਜਾਓ ਜਾ ਕੇ, ਪੱਖਾ ਪੁੱਖਾ ਲਾ ਲਓ ਤੇ ਗਰਮੀ ਵਾਲੀ ਆ, ਮੈਂ ਪਾਣੀ ਲਿਆਉਣੀ ਆ ਤੁਹਾਡੇ ਖਾਤਰ।
ਚੱਲਿਆ ਪਾਣੀ ਯਾਰ ਮੈਂ ਬਹਿਣਾ ਅੰਦਰ।
ਠੀਕ ਹੈ, ਮੈਂ ਸਮਾਨ ਜਿਹਾ ਰਸੋਈ 'ਚ ਧਰ ਦੇ।
ਆ ਗਿਆ ਪੁੱਤ ਬਾਹਰੋਂ?
ਹਾਂ ਮਾਂ, ਆ ਗਿਆ ਬਾਹਰੋਂ।
ਪੁੱਤ, ਮੈਨੂੰ ਨਾ ਸ਼ਹਿਰੋਂ ਦੀ ਦਵਾਈ ਦਵਾ ਲਿਆਉਂਦਾ, ਪਤਾ ਨਹੀਂ ਤਾਂ ਮੇਰਾ ਬਲੱਡ ਵਧਿਆ, ਪਤਾ ਨਹੀਂ ਘਟਿਆ ਗਾ।
ਮੈਂ ਹੁਣ ਤਾਂ ਆ ਕੇ ਬੈਠਾ ਸ਼ਹਿਰੋਂ, ਹਲੇ ਮੈਂ ਪਾਣੀ ਵੀ ਨਹੀਂ ਪੀਤਾ। ਤੁਸੀਂ ਸਵੇਰੇ ਕਹਿੰਦੇ ਮੈਨੂੰ, ਮੈਂ ਨਾਲ ਹੀ ਲੈ ਜਾਂਦਾ।
ਮੈਂ ਤਾਂ ਹਰੀਆਂ ਜਿਹੀਆਂ ਗੋਲੀਆਂ ਮੰਗਾ ਕੇ ਵੀ ਖਾ ਲਈਆਂ, ਮੈਨੂੰ ਤਾਂ ਭੋਰਾ ਫਰਕ ਨਹੀਂ ਉਹਦੇ ਨਾਲ।
ਤੂੰ ਮਾਂ ਮੈਨੂੰ ਲੈ ਜਾ ਨਾਲ, ਮੈਂ ਖੇਤ ਵੀ ਕੰਮ ਕਰਨੇ ਹੈਗੇ, ਇਹਨਾਂ ਨੂੰ ਪੱਠੇ ਪਾਉਣ ਦਾ ਟਾਈਮ ਵੀ ਹੋ ਜਾਊਗਾ।
ਹਜੇ ਉਹ ਤਾਂ ਕਾਲਜ ਚੋਂ ਨਹੀਂ ਆਏਗਾ।
ਮੈਂ ਕਾਲਜ ਦਾ ਕਿਹੜਾ ਗਿਆ, ਉਹ ਇੱਥੇ ਭੌਂਕਦਾ ਫਿਰਦਾ ਹੋਊਗਾ। ਦੋ ਦਿਨਾਂ ਲੰਡਰ ਜਿਹੇ ਨੇ ਗੁਰੀ ਤੇ ਅੰਮ੍ਰਿਤ, ਉਹਨਾਂ ਨਾਲ ਤੁਰਿਆ ਫਿਰਦਾ ਹੈਗਾ।
ਦੇਖੀ ਜਾਊ ਪੁੱਤ, ਕਦੋਂ ਤੇਰੇ ਕੋਲ ਟਾਈਮ ਹੋਇਆ ਮੈਨੂੰ ਉਦੋਂ ਦਵਾਈ ਦਵਾ ਲਈ।
ਹੁਣ ਤਾਂ ਮਾਂ ਸ਼ਾਮ ਨੂੰ 4 ਵਜੇ ਡਾਕਟਰ ਬੈਠਣਗੇ, ਉਦੋਂ ਲੈ ਚੱਲੂੰਗਾ।
ਕੋਈ ਨਾ ਪੁੱਤ, ਸਵੇਰ ਦਾ ਮੱਚਦਾ ਧੁੱਪੇ ਆਏਗਾ, ਕੋਈ ਨਾ ਮੈਂ ਤਾਂ ਆਪੇ ਠੀਕ ਹੋ ਜਾਊਂਗੀ।
ਬਲੱਡ ਦਾ ਕੰਮ ਹੈ ਮਾਂ, ਇਹ ਤਾਂ ਵਧਿਆ ਉਹੀ ਮਾੜਾ ਹੈਗਾ। ਸ਼ਾਮ ਨੂੰ 4 ਵਜੇ ਚੱਲਾਂਗੇ, ਨਾਲੇ ਠੰਡ ਹੋ ਜਾਊਗੀ। ਤੂੰ ਤਿਆਰ ਰਹੀਂ ਬਸ।
ਕੋਈ ਨਾ ਪੁੱਤ, ਮੈਂ ਕਿਹੜਾ ਕੋਈ ਬਾਟਣਾ ਮਲਣਾਗਾ, ਮੈਂ ਤਾਂ ਤਿਆਰ ਹੀ ਆ।
ਆ ਲਓ ਜੀ ਪਾਣੀ। ਮੈਂ ਨਾ ਦੋ ਵਾਰੀ ਸੌਦਾ ਫਰੋਲ ਲਿਆ ਤੇ ਮੈਂ ਸਿਰ ਤੇ ਲਾਉਣ ਨੂੰ ਕਾਲੀ ਮਹਿੰਦੀ ਲਿਖੀ ਸੀ ਉਹਦੇ ਵਿੱਚ, ਤੇ ਉਹ ਤਾਂ ਲਿਆਂਦੀ ਨਹੀਂ ਤੁਸੀਂ, ਤੇ ਮੇਰਾ ਤਾਂ ਨਾ ਸਿਰ ਚਿੱਟਾ ਹੋਇਆ ਪਿਆ ਜਮਾ।
45 ਡਿਗਰੀ ਦਾ ਮਾਣਾ ਆ, ਮੁੜਕਾ ਦੇਖ ਕੇ ਮੈਂ ਚੋਈ ਜਾਂਦਾ। ਪਾਣੀ ਦਾ ਗਲਾਸ ਤਾਂ ਘੰਟੇ 'ਚ ਲੈ ਕੇ ਆਈ ਐ, ਮਹਿੰਦੀ ਆ ਕੇ ਉਹਦੀ ਲਾਗੀ ਗਾਉਣ ਅਕੇ ਮਹਿੰਦੀ ਨਹੀਂ ਲਿਆਂਦੀ, ਮਹਿੰਦੀ ਨਹੀਂ ਲਿਆਂਦੀ।
ਭੂਆ ਦੀ ਸੱਸ ਦੇ ਭੋਗ ਤੇ ਜਾਣਾਗਾ ਤੇ ਆ ਚਿੱਟਾ ਝੱਟਾ ਲੈ ਜਾਂਦੀ ਮੈਂ ਸੋਹਣੀ ਲੱਗੂੰਗੀ? ਮੈਂ ਤਾਂ ਨਾ ਸਪੈਸ਼ਲ ਪਰਚੀ ਤੇ ਲਿਖ ਕੇ ਦਿੱਤਾ ਸੀਗਾ, ਸੌਦੇ ਵਾਲੇ ਨੂੰ ਇੰਨਾ ਵੀ ਨਹੀਂ ਪਤਾ ਲੱਗਿਆ ਵੀ ਇਹਦੇ ਵਿੱਚ ਮਹਿੰਦੀ ਲਿਖੀ ਹੋਈ ਹੈਗੀ।
ਆ ਗਲਾਸ ਫੜ ਯਾਰ। ਪਹਿਲਾਂ ਤਾਂ ਬਿੱਲ ਭਰਿਆ ਲਾਈਨ 'ਚ ਲੱਗ ਕੇ, ਘੰਟਾ ਤਾਂ ਉੱਥੇ ਲੱਗ ਗਿਆ, ਫਿਰ ਲਿਮਟ ਦੇ ਕਾਗਜ਼ ਤਿਆਰ ਕਰਾਉਣੇ ਸੀ, ਸਾਰਾ ਦੁਪਹਿਰਾ ਕਚਹਿਰੀਆਂ 'ਚ ਮੱਚ ਗਿਆ।
ਮਹਿੰਦੀ ਲੈਣ ਤੇ ਕੀ ਲੱਖ ਰੁਪਇਆ ਲੱਗਣਾ ਸੀਗਾ? ਇੱਕ ਮਿੰਟ ਦੀ ਗੱਲ ਸੀ ਸਾਰੀ, 40-50 ਰੁਪਈਆਂ ਦੀ ਚੀਜ਼ ਸੀਗੀ।
ਨਹੀਂ ਦਿਮਾਗ 'ਚ ਆਈ ਯਾਰ, ਗੋਲੀ ਮਾਰ ਦੇ ਮੇਰੇ। ਕਿਉਂ ਡੂਮਣੇ ਮਖਿਆਲ ਦੀ ਮੱਖੀ ਵਾਂਗੂ ਚਿੰਬੜੀ ਪਈ ਐ ਮਹਿੰਦੀ ਪਿੱਛੇ? ਤੁਹਾਡੇ ਕੋਲ ਤਾਂ ਇਹੀ ਕੰਮ ਹੈ, ਮੈਨੂੰ ਹੋਰ ਕੰਮ ਵੀ ਸੀਗੇ ਉੱਥੇ।
ਮਹਿੰਦੀ ਮਹਿੰਦੀ, ਚਾਹ ਦਾ ਗਲਾਸ ਤਾਂ ਲੈ ਕੇ ਨਹੀਂ ਆਈ।
ਤੁਸੀਂ ਤਾਂ ਮਾੜੀ ਜੀ ਗੱਲ ਪਿੱਛੇ ਕਿਚ ਕਿਚ ਕਰਨ ਲੱਗ ਗਏ। ਕੱਲੀ ਮਹਿੰਦੀ ਲਿਖੀ ਸੀਗੀ, ਨਾਲੇ ਮੈਂ ਪਰਚੀ ਤੇ ਲਿਖ ਕੇ ਦਿੱਤੀ ਸੀ। ਸਰ 4 ਰੁਪਈਆਂ ਦੀ ਤਾਂ ਗੱਲ ਸੀ ਤੇ ਮਹਿੰਦੀ ਨਹੀਂ ਪਾ ਸਕਿਆ ਬਾਣੀਆਂ ਜੈ ਖਾਣੀਆਂ। ਬਾਣੀਆਂ ਵੀ ਅੱਧਾ ਸੌਦਾ ਪਾਉਂਦੇ ਨੇ, ਐ ਨਹੀਂ ਵੀ ਜਿੰਨਾ ਲਿਖਿਆ ਉਹਨਾਂ ਤਾਂ ਪਾ ਦਈਏ।
ਆ ਇੱਕ ਮਹਿੰਦੀ ਦੀ ਪੁੜੀ ਪਿੱਛੇ ਹੁਣ ਤੈਨੂੰ ਬਾਣੀਆਂ ਜੈ ਖਾਣੇ ਦੇ ਲੱਗਣ ਲੱਗ ਗਏ, ਤੇ ਜਦੋਂ ਪੈਸੇ ਫੜ ਫੜ ਲਿਆਉਂਦੇ ਆ, ਆ ਸੌਦਾ ਲੈ ਕੇ ਆਉਂਦੇ ਆ, ਉਦੋਂ ਬਾਣੀਆਂ ਜੈ ਖਾਣੇ ਦੇ ਨਹੀਂ ਹੁੰਦੇ?
ਪੈਸੇ ਕਿਹੜਾ ਮੁਫਤ ਫੜਦੇ ਆ, ਦੰਨੇ ਆਗੇ।
ਜਾ ਯਾਰ, ਐਵੇਂ ਮੇਰਾ ਮਗਜ ਨਾ ਖਾ, ਚਾਹ ਲਿਆ ਦੇ, ਜਾ ਵਗ ਜਾ।
ਉਹੀ ਫਿਰ ਮਾੜੀ ਜੀ ਗੱਲ ਪਿੱਛੇ ਉਹ ਕਰੀ ਜਾਂਦੇ ਨੇਗੇ।
ਉਹ ਚੱਲ ਮੈਂ ਮਾੜਾ ਜਿਹਾ ਬਾਈ ਨਾਲ ਗੱਲ ਕਰ ਲਾਂ, ਫਿਰ ਬਾਈ ਤੋਂ ਪੈਸੇ ਗੂਗਲ ਪੇ ਕਰਾ ਲੈਣਾ।
ਹੈਲੋ।
ਹੈਲੋ ਬਾਈ, ਕਿੱਥੇ ਸੀ?
ਉਹਦਾ ਕਰੀਏ ਯਾਰ, ਮੈਂ ਕੀ ਸਿਮਲੇ ਜਾਣਾ ਹੈ।
ਉਹ ਬਾਈ ਯਾਰ, ਮੈਂ ਨਾ ਮੁਕਤਸਰ ਵਗ ਗਿਆ ਸੀਗਾ।
ਭੇਜਿਆ ਤਾਂ ਤੈਨੂੰ ਮਾਨਸਾ ਸੀਗਾ ਯਾਰ, ਗਿਆ ਤਾਂ ਕਾਲਜ ਐ ਤੂੰ।
ਉਹ ਯਾਰ ਮੇਰੇ ਬੇਲੀ ਨਹੀਂ ਹੈਗੇ ਅੰਮ੍ਰਿਤ ਤੇ Gogi.
ਉਹ ਮੈਂ ਜਾਣਦਾ ਤੇਰੇ ਬੇਲੀਆਂ ਨੂੰ, ਲਫੈਂਡ ਨੇ ਸਿਰੇ ਦੇ ਉਹ।
ਉਹ ਯਾਰ ਬਾਈ ਮੁਕਤਸਰ ਵਗ ਗਿਆ ਸੀ ਤਾਂ ਨਾ, ਅਸੀਂ ਤਾਂ ਉਹ ਕੁੜਤੇ ਪਜਾਮੇ ਦੇ ਕੱਪੜੇ ਖਾਸੇ ਸਮਿਆਲੇ, ਹੁਣ ਉਹ ਕਰ ਲਏ, ਪੜਵਾ ਲਏ, ਕੱਪੜਾ ਪੜਵਾ ਲਿਆ ਕੁੜਤੇ ਪਜਾਮੇ ਵਾਸਤੇ।
ਤੇ ਫਿਰ ਮੈਂ ਕੀ ਕਰਾਂ ਯਾਰ?
ਉਹ ਯਾਰ 7000 ਰੁਪਇਆ ਬਣਦਾ, ਗੂਗਲ ਪੇ ਕਰਵਾ ਦੇ।
7000 ਕੋਈ ਨਹੀਂ ਹੈਗਾ ਭਰਾਵਾ, ਤੈਨੂੰ ਪਤਾ ਕਬੀਲਦਾਰੀ ਕਿਵੇਂ ਚੱਲਦੀ ਹੈਗੀ।
ਬਾਈ ਯਾਰ ਹੁਣ ਤਾਂ ਮੈਂ ਆ ਗਿਆ ਸੀ ਯਾਰ, ਹੁਣ ਤਾਂ ਕਰਾਉਣੀ ਪੈਣਗੇ ਯਾਰ।
ਨਾਲੇ ਯਾਰ ਤੈਨੂੰ ਐ ਨਹੀਂ ਪਤਾ ਹੈਗਾ, ਤੈਂ ਆ ਕੇ ਪੱਠੇ ਪਾਉਣੇ ਹੈਗੇ ਸ਼ਾਮ ਨੂੰ, ਮੈਂ ਖਾਲ ਬੰਨਣਾ ਹੈਗਾ।
ਉਹ ਬਾਈ ਤੂੰ ਭਾਬੀ ਨੂੰ ਕਹਿ ਦੀ ਯਾਰ, ਭਾਬੀ ਕਰ ਦੂ ਇੰਨਾ ਕੰਮ ਤਾਂ। ਮੈਂ ਤਾਂ ਲੇਟ ਹੋ ਜੂਗਾ ਹੁਣ ਤਾਂ ਫਿਰ, ਮੈਂ ਅੱਜ ਤਾਂ ਲੇਟ ਹੋ ਜੂਗਾ।
ਫਿਰ ਪੈਸੇ ਨਹੀਂ ਹੈਗੇ ਭਰਾਵਾ, ਪੈਸੇ ਪੂਸੇ ਨਹੀਂ ਹੁੰਦੇ ਹੈਗੇ, ਕਬੀਲਦਾਰੀ ਤਾਂ ਮਸਾਂ ਚੱਲਦੀ ਹੈਗੀ। ਤੂੰ ਤਾਂ ਕਹਿਤਾ ਜਰਕ ਦੇਣੇ ਆ, ਲਫੈਂਡਾਂ ਨਾਲ ਰਲ ਕੇ ਤੁਰ ਗਿਆ ਮੁਕਤਸਰ ਨੂੰ।
ਉਹ ਯਾਰ ਬਾਈ ਫਿਰ ਮੈਂ ਬਹਿੰਦਾ ਉੱਠਦਾ ਹੁਣ ਯਾਰ ਚਾਰ ਬੰਦਿਆਂ 'ਚ, ਕੁੜਤੇ ਪਜਾਮੇ ਦਾ ਸਮਾਉਣੀ ਪੈਣਗੇ ਯਾਰ।
ਉਹ ਭਾਈ ਬਹਿੰਦਾ ਉੱਠਦਾ ਤਾਂ ਹੈਗਾ, ਘਰ ਦੀ ਕਬੀਲਦਾਰੀ ਵੀ ਦੇਖਣੀ ਪੈਂਦੀ ਹੈ ਵੀ ਇਹ ਕਿਵੇਂ ਚੱਲਦੀ ਹੈ। ਤੂੰ ਤਾਂ ਕਹਿਤਾ ਜਰਕ ਨੇ 7000 ਰੁਪਏ ਦੇ, ਤੈਨੂੰ ਪਤਾ ਮੈਂ ਘਰ ਦਾ ਸੌਦਾ ਕਿਵੇਂ ਲੈ ਕੇ ਆਉਣਾ?
ਉਹ ਯਾਰ ਬਾਈ ਤੂੰ ਤਾਂ ਦੇਸੀ ਬੰਦਾ ਫਿਰ ਯਾਰ, ਤੂੰ ਤਾਂ ਘਰੇ ਹੀ ਰਹਿਣਾ ਹੁੰਦਾ ਯਾਰ।
ਮੈਥੋਂ ਨਹੀਂ ਭਰਾਵਾ ਤੇਰਾ ਇਹ ਹੱਲ ਹੁੰਦਾ, ਆਪਦਾ ਆ ਜਾ ਜੇ ਆਉਣਾ।
ਬਾਈ ਐਂ ਕਿਵੇਂ ਆ ਜਾ ਯਾਰ, ਘਰ 'ਚ ਤਾਂ ਮੇਰਾ ਵੀ ਹਿੱਸਾ।
ਉਹ ਹਿੱਸੇ ਨੂੰ ਕਿਹੜਾ ਭਰਾਵਾ 72 ਕਿੱਲੇ ਆਉਂਦੇ ਆ, 11 ਦਾ ਕਿੱਲੇ ਆ, 5.5 ਕਿੱਲੇ ਸਾਂਭ ਨਹੀਂ ਆਪਦੇ। ਤੈਨੂੰ ਕਦੇ ਰਾਤ ਨੂੰ ਪਾਣੀ ਪਾਉਣ ਨੂੰ ਨਹੀਂ ਪਠਾਇਆ ਜੀਰੀ 'ਚ, ਠੀਕ ਹੈ, ਸਪਰੇਅ ਕਰਨ ਵਾਸਤੇ ਨਹੀਂ ਲੈ ਗਿਆ। ਤੇ ਮੈਂ ਤਾਂ ਦਿਹਾੜੀਆ ਵੀ ਨਹੀਂ ਪਾਉਂਦਾ, ਕੱਲਾ ਆਪ ਕੰਮ ਕਰਦਾ ਹੈਗਾ। 20-20 ਕਿੱਲੇ ਲੈ ਕੇ ਤਾਂ ਮੈਂ ਵਾਹੁਣਾ ਠੇਕੇ ਤੇ। ਮੈਨੂੰ ਤਾਂ ਐ ਸੀਗਾ ਵੀ ਤੂੰ ਪੜ੍ਹ ਲਏਗਾ।
ਉਹ ਚੱਲ ਠੀਕ ਆ ਯਾਰ।
ਭੇਜਦੇ ਪੜ੍ਹਨਾਂਗੇ, ਫਿਰਦੇ ਮੁਕਤਸਰ ਨੇ, ਦੇਖ ਲਓ ਇਹਨਾਂ ਦੀਆਂ ਪੜ੍ਹਾਈਆਂ।
ਹੈ ਜਾ ਕੇ ਖੜ ਗਿਆ, ਉਹ ਕੀ ਕਹਿੰਦਾ ਬਾਈ ਤੇਰਾ?
ਉਹ ਯਾਰ ਬਾਈ ਨੇ ਤਾਂ ਪੈਸਿਆਂ ਨੂੰ ਜਵਾਬ ਦਿੱਤਾ ਯਾਰ, ਆਪਾਂ ਤਾਂ ਕੱਪੜੇ ਵੀ ਕਟਵਾ ਲਏ।
ਹੱਦ ਹੋ ਗਈ ਯਾਰ ਮੰਨੂ ਯਾਰ, ਪਹਿਲਾਂ ਤੂੰ ਬੁਲਟ ਮੰਗਿਆ, ਉਹ ਜਵਾਬ ਦਿੱਤਾ ਤੇਰੇ ਬਾਈ ਨੇ।
ਹੋਰ ਯਾਰ ਮਾੜੀ ਗੱਲ ਐ ਤਾਂ, ਤੈਨੂੰ ਕੱਪੜੇ ਵੀ ਨਹੀਂ ਲੈ ਕੇ ਦੇ ਸਕਦਾ। ਘਰ ਦਾ ਮੋਢੀ ਆ ਉਹ, ਘਰ ਦੇ ਮੋਢੀ ਜ਼ਿੰਮੇਵਾਰੀਆਂ ਵੀ ਹੁੰਦੀਆਂ ਨੇ।
ਜਦੋਂ ਮੰਨੂ ਤੂੰ ਹਿਸਾਬ ਕਿਤਾਬ ਹੀ ਨਹੀਂ ਲੈਂਦਾ ਯਾਰ, ਕੀ ਪਤਾ ਸਾਈਡ ਤੇ ਉਹ ਪੈਸੇ ਜਮ੍ਹਾਂ ਕਰੀ ਜਾਂਦਾ ਹੋਵੇ। ਤੈਨੂੰ ਤਾਂ ਪੈਲੀ ਮਿਲਣੀ ਆ 2 ਕਿੱਲੇ, ਬਾਕੀ ਇੰਨੇ ਪੈਸੇ ਦੀ ਫਸਲ ਹੁੰਦੀ ਆ, ਉਹ ਕਿੱਧਰ ਜਾਂਦੇ ਨੇ?
ਉਹ ਯਾਰ ਮੈਨੂੰ ਤਾਂ ਐ ਸੀ ਵੱਡਾ ਭਾਈ ਆ, ਚੱਲ ਠੀਕ ਆ, ਇਹਦਾ ਧੱਕਾ ਜ਼ਿਆਦਾ ਹੀ ਕਰੀ ਜਾਂਦਾ, ਹੁਣ ਤਾਂ ਇਹਦਾ ਕੋਈ ਹੱਲ ਕਰਨਾ ਹੀ ਪਊਗਾ।
ਉਹ ਚੰਗਾ ਰਹੇਗਾ ਆ, ਕਰ ਲਾ ਜਿਹੜਾ ਸਾਰਾ ਹੀਲਾ ਕਰਨਾ ਆਪਦਾ। ਸਾਡੀ ਵੀ ਰਿਸ਼ਤੇਦਾਰੀ ਚ ਆਹੀ ਕੇਸ ਸੀ, ਛੋਟੇ ਦੇ ਪੱਲੇ ਕੁਝ ਨਹੀਂ ਪਾਇਆ ਉਹਨਾਂ ਨੇ, ਵੱਡਾ ਸਾਰਾ ਕੁਝ ਲੈ ਗਿਆ। ਨਾਲੇ ਜਦੋਂ ਅੱਡ ਹੋ ਗਏ ਨਾ, ਵੱਡੇ ਨੇ ਐਡੀ ਨਾਲ ਤਾਂ ਕੋਠੀ ਪਾਲੀ, ਨਾਲੇ ਸਹੁਰਿਆਂ ਤੋਂ ਜ਼ਮੀਨ ਲੈ ਗਿਆ ਉਹ।
ਅੱਛਾ।
ਚੌੜ ਚ ਨਾ ਪਾਈ ਇਹ ਗੱਲ, ਮੈਂ ਤੈਨੂੰ ਬੰਦੇ ਮਿਲਾ ਦੂੰ, ਬਾਹਲਾ ਕਰਦਾ ਤੂੰ।
ਮੰਨੂ ਤੈਨੂੰ ਵੀ ਪਤਾ ਯਾਰ, ਆਪਾਂ ਪੜ੍ਹਾਈ 'ਚ ਠੀਕ ਠਾਕ ਆ, ਕਰਨੀ ਤਾਂ ਆਪਾਂ ਨੂੰ ਖੇਤੀ ਪਊਗੀ।
ਕੋਈ ਨਹੀਂ, ਮੈਂ ਅੱਜ ਹੀ ਬੇਬੇ ਨੂੰ ਤੇ ਮੰਮੀ ਨੂੰ ਬਿਠਾ ਕੇ ਕਰਦਾ ਗੱਲ।
ਨਾਲੇ ਮੰਨੂ ਮਾਂ ਤੇ ਦਾਦੀ ਨੂੰ ਨਾ ਆਪਦੇ ਵੱਲ ਕਰ ਲਈ, ਤੇਰੇ ਲਈ ਫਾਇਦਾ ਹੈਗਾ।
ਚਲੋ ਤਾਂ ਕਰ ਲਾਂਗੇ, ਮੈਂ ਯਾਰ ਉੱਥੇ ਕੁਲਚੇ ਕਰਾਉਣਾ, ਆ ਜਾਇਓ ਤੁਸੀਂ ਵੀ।
ਹਾਂ ਹਾਂ, ਕੋਈ ਨਹੀਂ।
ਚੱਲ ਚੱਲ ਆਉਣੇ ਆ। ਉਹ ਇੱਕ ਵਾਰੀ ਅੱਡ ਹੋ ਜੇ ਇਹ, ਖੁੱਲਾ ਖਰਚਾ ਕਰਾਂਗੇ।
ਹਾਂ,
ਬੁਲਟ ਦਾ ਆਪਾਂ ਤੀਜੇ ਦਿਨ ਹੀ ਕਢਾ ਲਾਂਗੇ ਤੂੰ।
ਉਹ ਤਾਂ ਆਪਾਂ ਦਵਾਵਾਂਗੇ।
ਹਾਂ ਚੱਲ, ਆਪਾਂ ਤਾਂ ਤਸੱਲੀ ਕਰਾਤੀ ਪੂਰੀ, ਆਪਣਾ ਪੂਰਾ ਕੰਮ ਹੋ ਗਿਆ। ਇਹਨੂੰ ਪਤਾ ਵੀ ਨਾ ਲੱਗੇ ਕਿਤੇ ਸ਼ੱਕ ਹੋ ਜਾਏ, ਕੁਲਚੇ ਖਾਣ ਚੱਲੀਏ ਨੇ।
ਚਲ ਚੱਲ ਚੱਲੀਏ।
ਪੁੱਤ ਚੱਲੀਏ ਮਾਨਸਾ?
ਹਾਂ ਮੰਮੀ, ਨਹਾ ਕੇ ਜੇ ਆਇਆ ਸੀ, ਨੀਂਦ ਆ ਗਈ।
ਹੋਰ ਪੁੱਤ, ਨੀਂਦ ਤਾਂ ਆਈ ਜਾਂਦੀ ਆ, ਸਾਰੀ ਰਾਤ ਮੋਟਰਾਂ ਤੇ ਫਿਰਦਾ ਰਹਿਣਾ।
ਹੋਰ ਮੰਮੀ, ਰਾਤ ਦੀ ਵਾਰੀ ਸੀ ਨਾ, ਤਾਂ ਕਰਕੇ ਆਇਆ ਸੀ।
ਅੱਛਾ ਪੁੱਤ।
ਮੰਮੀ ਕੱਲ ਮੈਨੂੰ ਹੋਰ ਦੱਸ, ਤੇਰੇ ਕੋਲ ਪੈਨਸਲ ਵਾਲੇ ਪੈਸੇ ਪਏ ਹੈਗੇ?
ਨਾ ਪੁੱਤ, ਮੇਰੇ ਤੇ ਬੇਬੇ ਦੇ ਪੈਨਸ਼ਨ ਆਏ ਪੈਸੇ ਸੀ ਜਿਹੜੇ, ਉਹ ਮਨੂ ਲੈ ਗਿਆ।
ਮੰਮੀ ਉਹ ਇੰਨੇ ਪੈਸਿਆਂ ਦਾ ਕੀ ਕਰਦਾ? ਜਿਹੜੀ ਇੱਕੜ ਦੁੱਕੜ ਮੇਰੇ ਕੋਲੇ ਹੁੰਦੀ ਆ, ਉਹ ਵੀ ਲੈ ਜਾਂਦਾ ਹੈਗਾ। ਹੋਰ ਕਦੇ 10 ਲੈ ਗਿਆ, ਕਦੇ 20 ਲੈ ਗਿਆ।
ਨਹੀਂ ਪੁੱਤ, ਇੰਨਾ ਕੁ ਤਾਂ ਖਰਚਾ ਹੋ ਹੀ ਜਾਂਦਾ, ਕਾਲਜ 'ਚ ਪੜਦਾਗਾ।
ਆੜਤੀਆ ਵੀ ਜਵਾਬ ਦੇ ਗਿਆ, ਠੇਕੇ ਵਾਸਤੇ 6 ਲੱਖ ਰੁਪਇਆ ਮੰਗਿਆ ਸੀ, ਲਿਮਟ ਬਣਵਾਈ ਹੈ 2 ਕਿੱਲਿਆਂ ਤੇ, ਉਹ ਤੇ ਹਲੇ ਦਿਨ ਲੱਗਣਗੇ।
ਅੱਛਾ ਪੁੱਤ।
ਬਾਕੀ ਤੈਨੂੰ ਹੀ ਪਤਾ ਮਾਂ, 2 ਸਾਲ ਹੋ ਗਏ, ਕਣਕ ਦਾ 20-25 ਮਣ ਹੁੰਦੀ ਹੈਗੀ, ਝੋਨਾ ਵੀ ਕੋਈ ਬਾਹਲਾ ਖਾਸ ਨਹੀਂ ਹੁੰਦਾ, ਸੰਦਾਂ ਤੇ ਵੀ ਕਿੰਨੇ ਪੈਸੇ ਲੱਗ ਗਏ, ਤੇ ਆੜਤੀਏ ਤੋਂ 90,000 ਰੁਪਇਆ ਫੜ ਕੇ ਮੈਸ ਵੀ ਲੈਣੀ ਪੈਗੀ। ਦੁੱਧ ਹੈ ਨਹੀਂ ਸੀਗਾ, ਅੱਜ ਕੱਲ੍ਹ ਦੁੱਧ ਤੋਂ ਬਿਨਾਂ ਸਰਦਾ ਨਹੀਂ ਹੈਗਾ।
ਹੋਰ ਪੁੱਤ, ਨਿੱਤ ਨਵਾਂ ਖਰਚਾ ਨਾ ਖੜਾ ਹੋ ਜਾਂਦਾਗਾ, ਦੁੱਧ ਕਿਹੜਾ ਸਹੀ ਮਿਲਦਾਗਾ।
ਮਾਂ ਕਬੀਲਦਾਰੀਆਂ ਦਾ ਖਰਚੇ ਚੱਲਦੇ ਹੀ ਰਹਿੰਦੇ ਆ ਫਿਰ।
ਚੱਲ ਪੁੱਤ, ਮੈਂ ਪਿੰਡ ਵਾਲੇ ਡਾਕਟਰ ਤੋਂ ਦਵਾਈ ਲੈ ਕੇ ਦੇਖ ਲੈਂਦੀ ਆ।
ਕੀ ਹੋਇਆ ਮੰਮੀ ਜੀ, ਕਾਹਦੀ ਦਵਾਈ ਲੈਣੀ ਹੈ ਤੁਸੀਂ?
ਆਹ ਬਲੱਡ ਜਾਂ ਕਿਤੇ ਘੱਟ ਕੇ ਕਿਤੇ ਵੱਧ ਗਿਆ, ਉਹਦੀ ਨਾ ਦਵਾਈ ਲੈਣ ਜਾਣਾ ਸੀ ਮਾਨਸਾ।
ਚੱਲ ਮੰਮੀ ਜਾਓਗੇ ਤਾਂ ਹੈਗੇ, ਤੁਸੀਂ ਐ ਕਰਿਓ, ਮੇਰੀ ਸਿਰ ਵਾਲੀ ਮਹਿੰਦੀ ਲੈ ਆਇਓ, ਕੱਲ ਨੂੰ ਮੈਂ ਭੋਗ ਤੇ ਜਾਣਾ ਹੈਗਾ।
ਭੋਗ ਤੇ ਤੂੰ ਮਹਿੰਦੀ ਤੇ ਚੜ ਕੇ ਜਾਣਾ ਹੈਗਾ? ਮਹਿੰਦੀ ਮਹਿੰਦੀ ਲਾ ਰੱਖੀ ਹੈਗੀ, ਕੋਈ ਨਹੀਂ ਲਿਆਵਾਂਗੇ।
ਦੇਖ ਲਓ ਮੰਮੀ, ਇੱਕ ਮਹਿੰਦੀ ਨਹੀਂ ਲਿਆ ਕੇ ਦੇ ਸਕਦੇ। ਮੈਂ ਕੱਲ ਦੀ ਕਹੀ ਜਾਨੀ ਆ ਮਹਿੰਦੀ ਖਾਤਰ ਵੀ ਮੈਨੂੰ ਮਹਿੰਦੀ ਲਿਆ ਦਿਓ।
ਮੈਂ ਕਦੇ ਲਿਆ ਕੁਛ? ਮੈਨੂੰ ਲੈਂਦੇ ਨੂੰ ਦੇਖਿਆ ਤੁਸੀਂ? 5-6 ਸਾਲ ਹੋ ਗਏ, ਨਰਮੇ ਨੂੰ ਗੁਲਾਬੀ ਸੁੰਡੀ ਖਾ ਜਾਂਦੀ ਹੈ, ਕਣਕ ਵੀ ਕੋਈ ਖਾਸ ਨਹੀਂ ਹੁੰਦੀ। ਤੁਸੀਂ ਮੇਰੇ ਵੱਲ ਦੇਖਦੇ ਨਹੀਂ ਹੈਗੇ, ਤੁਸੀਂ ਮੈਨੂੰ ਕਿਉਂ ਨਹੀਂ ਸਮਝਦੇ? ਇੱਕ ਉਹਦਾ ਫੋਨ ਆਇਆ ਸੀ ਮੰਨੂ ਦਾ, ਕੁੜਤੇ ਪਜਾਮੇ ਪੜਵਾਈ ਬੈਠਾ ਮੁਕਤਸਰ ਤੋਂ, ਨਾਲ ਉਹਦੇ ਗੁਰੀ ਹੈ, ਇੱਕ ਅੰਮ੍ਰਿਤ ਹੈਗਾ, 7-8 ਹਜ਼ਾਰ ਰੁਪਈਆ ਮੰਗਦਾ ਸੀ, ਕਹਿੰਦਾ ਗੂਗਲ ਪੇ ਕਰ ਦੇ।
ਉਹ ਤਾਂ ਮੈਨੂੰ ਦੱਸਦਾ ਸੀਗਾ, ਉਹਦੇ ਦੋਸਤ ਦੀ ਭੈਣ ਦਾ ਵਿਆਹ ਗਾ, ਫਿਰ ਕੱਪੜੇ ਤਾਂ ਉਹਨੇ ਬਣਵਾਉਣੇ ਹੀ ਸੀਗੇ।
ਮਾਂ, ਜਦੋਂ ਮੈਂ ਇਹਦੇ ਜਿੱਡਾ ਸੀ ਉਹਦੀ ਕਬੀਲਦਾਰੀ 'ਚ ਪੈ ਗਿਆ ਸੀ। ਮੈਨੂੰ ਦੇਖਿਆ ਕਦੇ ਫਾਲਤੂ ਖਰਚਾ ਕਰਦੇ ਨੂੰ? ਇਹ ਜਮਾ ਨਹੀਂ ਸਮਝਦਾ ਮਾਂ। ਇਹਨੂੰ ਕਦੇ ਜਵਾਬ ਦਿੱਤਾ ਮੈਂ? ਕਦੇ ਫੀਸ ਭਰਨ ਨੂੰ 5000 ਲੈ ਗਿਆ, ਕਦੇ 6000 ਲੈ ਗਿਆ। ਆਪਾਂ ਕਿਹੜਾ ਕਾਲਜ ਜਾ ਕੇ ਮੰਗਰ ਦੇਖਿਆਗਾ ਵੀ ਕਿੰਨੀ ਫੀਸ ਭਰਦਾ? ਜਿੰਨੇ ਮੰਗਦਾ ਉਨੀ ਦੇ ਦਿੰਦੇ ਆਂਗੇ।
ਚੱਲ ਕੋਈ ਨਾ ਪੁੱਤ, ਤੇਥੋਂ ਛੋਟਾ ਹੈਗਾ, ਉਹਨੂੰ ਸ਼ੌਂਕ ਹੈਗਾ ਕੱਪੜੇ ਲੀੜੇ ਪਾਉਣ ਦਾ।
ਤੁਸੀਂ ਦੱਸੋ ਮੈਂ ਪੈਸੇ ਕਿੱਥੋਂ ਲੈ ਕੇ ਆਵਾਂ? ਉਹ ਬੈਂਕ ਦੀਆਂ ਕਾਪੀਆਂ ਦੇਖ ਲਓ, ਮੈਨੂੰ ਪਤਾ ਹੈ ਮੈਂ ਕਿਵੇਂ ਕੰਮ ਚਲਾਈ ਜਾਂਦਾ ਹੈਗਾ।
ਮੈਨੂੰ ਕੁਛ ਨਾ ਲਿਆ ਕੇ ਦਿਓ ਜੀ, ਮੰਨੂ ਨੂੰ ਦੇ ਦਿਓ ਕੱਪੜੇ ਬਣਾਉਣ ਨੂੰ ਪੈਸੇ, ਉਹ ਕੱਪੜੇ ਬਣਾ ਲੂਗਾ, ਨਹੀਂ ਐਵੇਂ ਜਵਾਕ ਰੋਊਗਾ।
ਰੋਣ ਦਾ ਕੀ ਫਾਇਦਾ ਹੈਗਾ? ਉਹਨੂੰ ਪਤਾ ਹੋਣਾ ਚਾਹੀਦਾ ਕਬੀਲਦਾਰੀ ਦਾ, ਪੈਸੇ ਕੋਈ ਝਾੜਾਂ ਨੂੰ ਨਹੀਂ ਲੱਗਦੇ।
ਐਂ ਤਾਂ ਕੋਈ ਦਿਹਾੜੀਦਾਰ ਬੰਦਾ ਵੀ ਨਹੀਂ ਕਰਦਾ, ਆਪਾਂ ਤਾਂ ਫੇਰ ਵੀ 30 32 ਕਿੱਲਿਆਂ ਦੀ ਵਾਹੀ ਕਰਦੇ ਆਂ।
ਅੱਛਾ, 30-32 ਕਿੱਲਿਆਂ ਦੀ ਖੇਤੀ ਕਰਦੇ ਆ ਕੱਲੀ, 5-7 ਸਾਲ ਹੋ ਗਏ, ਫਸਲ ਹੋਈ ਆ ਪੂਰਾ?
ਚੱਲ ਦੇਖ ਲੈ ਪੁੱਤ।
ਮੈਨੂੰ ਤਾਂ ਨਾ ਕਲੇਸ਼ ਤੋਂ ਡਰ ਲੱਗਦਾ ਹੈ।
ਕਰੀ ਜਾਵੇ ਕਲੇਸ਼ ਫਿਰ, ਮੈਂ ਕੀ ਕਰ ਸਕਦਾ ਹੈਗਾ?
ਅਗਲਾ ਕਹੂਗਾ ਨਾ 15 16 ਸਾਲਾਂ ਦਾ ਮੋਢੀ ਹੈਗਾ, ਜਵਾਕ ਨੂੰ ਪੈਸੇ ਨਹੀਂ ਦੇ ਸਕਦਾ।
ਆਪਣੇ ਸਾਰਾ ਪਤਾ ਹੈਗਾ ਵੀ ਕਿੰਨੀ ਕੁ ਫਸਲ ਹੁੰਦੀ ਹੈ, ਜੇ ਕਿਸੇ ਨੇ ਉਂਗਲਾਂ ਲਾਉਣੀਆਂ ਲਾਈ ਜਾਵੇ ਫਿਰ।
ਪੈਸੇ ਤਾਂ ਆਪਾਂ ਨੂੰ ਦੇਣੇ ਪੈਣਗੇ ਜਦੋਂ ਮੂਹਰੇ ਕਬੀਲਦਾਰੀ ਦੇ ਤੁਸੀਂ ਲੱਗੇ ਹੋਏ ਹੋਗੇ, ਨਹੀਂ ਲੋਕ ਮੂੰਹ 'ਚ ਗੂੰ ਦੇਣਗੇ ਆਪਣੇ ਵੀ ਜਵਾਕ ਨੂੰ ਪੈਸੇ ਨਹੀਂ ਦਿੰਦੇ, ਕਿਤੋਂ ਮਰਜ਼ੀ ਲਿਆ ਕੇ ਦਿਓ ਪੈਸੇ।
ਲੋਕਾਂ ਦਾ ਕੀ ਹੈ ਯਾਰ, ਲੋਕ ਤਾਂ ਕਹੀ ਜਾਂਦੇ ਰਹਿੰਦੇ ਹੈਗੇ, ਮੈਂ ਲੋਕਾਂ ਦੀ ਕੋਈ ਪਰਵਾਹ ਨਹੀਂ ਕਰਦਾ।
ਚੱਲ ਦੇਖ ਲਓ ਫਿਰ ਜਿਵੇਂ ਕਰਨਾ, ਤੁਹਾਡੀ ਮਰਜ਼ੀ ਹੈਗੀ।
ਬੇਬੇ, ਮਾਂ ਤੂੰ ਵੀ ਸੁਣ ਲੈ, ਫਿਰ ਤੂੰ ਅਵਤਾਰ ਦੀ ਬਣ ਕੇ ਬਹਿ ਜਾਂਦੀ ਹੁੰਦੀ ਆ।
ਪੁੱਤ ਹੌਲੀ ਬੋਲ, ਇੰਨਾ ਉੱਚੀ ਨਹੀਂ ਬੋਲਦੇ ਹੁੰਦੇ।
ਅੱਛਾ, ਹੁਣ ਹੌਲੀ ਬੋਲਾਂ? ਇਹਨੇ ਮੇਰੀ ਪੂਰੀ ਬੇਇੱਜ਼ਤੀ ਕੀਤੀ ਹੈ ਮੇਰੇ ਯਾਰਾਂ ਦੋਸਤਾਂ 'ਚ।
ਕੀ ਕਹਿੰਦਾ ਸੀ ਅਵਤਾਰ ਤੈਨੂੰ?
ਕਾਹਨੂੰ ਬੇਬੇ, ਇਹ ਗਿਆ ਸੀ ਆਪਦੇ ਯਾਰਾਂ ਦੋਸਤਾਂ ਨਾਲ ਸ਼ਹਿਰ, ਉੱਥੋਂ ਇਹਨੇ ਕੱਪੜੇ ਲੈ ਲਏ।
ਹਾਂ ਹਾਂ ਹਾਂ
ਕਦੋਂ ਕੱਪੜੇ ਲੈ ਲਏ, ਆਪਦੇ ਭਾਈ ਨੂੰ ਫੋਨ ਕਰਤਾ ਵੱਡੇ ਨੂੰ, ਤੇ 7000 ਮੰਗ ਲਿਆ ਇਹਨੇ, ਉਹਨੇ ਜਵਾਬ ਦੇਤਾ ਇਹਨੂੰ, ਤਾਂ ਕਰਕੇ ਬੁੜਕਦਾਗਾ।
ਹਾਂ ਹਾਂ।
ਅੱਛਾ, ਮੇਰੇ ਆਉਣ ਤੋਂ ਪਹਿਲਾਂ ਸਾਰੀ ਗੱਲ ਬਣਾ ਲਈ ਵੱਡੇ ਚਲਾਕ ਨੇ।
ਐਵੇਂ ਨਹੀਂ ਸ਼ੱਕ ਕਰਦੇ ਹੁੰਦੇ, ਤੇਰਾ ਵੱਡਾ ਭਾਈ ਐ। ਐਵੇਂ ਲੋਕਾਂ ਦੇ ਮਗਰ ਲੱਗ ਕੇ ਉਹਦੇ ਨਾਲ ਲੜਾਈ ਨਾ ਕਰ। ਵੇ ਬਾਲੇ ਘਰਾਂ ਦਾ ਇਕੱਠ ਨਿਭ ਜਾਂਦਾ ਹੈ, ਲੋਕ ਨਿਭਣ ਨਹੀਂ ਦਿੰਦੇ ਹੁੰਦੇ।
ਉਹ ਬੇਬੇ, ਤੂੰ ਪੁਰਾਣੇ ਜ਼ਮਾਨੇ ਦੀ ਆ, ਤੈਨੂੰ ਕੀ ਪਤਾ ਇਹਨਾਂ ਗੱਲਾਂ ਦਾ।
ਉਮਰ ਦੇ ਹਿਸਾਬ ਨਾਲ ਤਜਰਬੇ ਆਉਂਦੇ ਨੇ। ਤੈਨੂੰ ਸ਼ੱਕ ਰਹਿੰਦੀ ਹੈ ਵੀ ਸਾਈਡ ਤੇ ਪੈਸੇ ਰੱਖੀ ਜਾਂਦਾ, ਕਾਹਨੂੰ ਰੱਖਦਾ। ਪੁੱਤੋ ਬਹੁਤ ਟੈਨਸ਼ਨ 'ਚ ਹੈ। ਕਬੀਲਦਾਰੀਆਂ ਚਲਾਉਣੀਆਂ ਬਹੁਤ ਔਖੀਆਂ ਨੇ, ਇਹ ਚਲਾਉਣੀ ਕਿਸੇ ਨੂੰ ਹੀ ਆਉਂਦੀ ਹੈ।
ਐਵੇਂ ਨਾ ਹੋ ਕਰ, ਉਹ ਟੈਨਸ਼ਨ 'ਚ ਹੀ ਰਹਿੰਦਾ ਸਾਰਾ ਦਿਨ।
ਉਹ ਬੇਬੇ, ਜੇ ਇੰਨੀ ਟੈਨਸ਼ਨ ਲੈਂਦਾ ਹੋਵੇ, ਆਪ ਹੀ ਨਾ ਦਵਾ ਕੇ ਦੇਣ ਦਾ ਪਹਿਲਾਂ ਹੀ ਕੱਪੜੇ ਮੈਨੂੰ, ਕੁੜਤਾ ਪਿਆ ਮੈਂ ਆਪ ਹੀ ਲੈ ਕੇ ਦੇਣ ਦਾ ਫਿਰ ਮੈਨੂੰ ਪਹਿਲਾਂ ਹੀ ਉਹ, ਜੇ ਇੰਨੀ ਟੈਨਸ਼ਨ ਹੋਵੇ ਉਹਨੂੰ।
ਮਨੂ, ਤੂੰ ਵੀ ਘਰ ਕੰਨੀ ਦੇਖ, ਆਪਣੇ ਕਈ ਸਾਲ ਹੋ ਗਏ, ਫਸਲ ਵੀ ਨੀ ਚੰਗੀ ਹੋਈ।
ਮਾੜੀ ਫਸਲ ਤੇ ਦੁੱਗਣਾ ਖਰਚਾ ਹੁੰਦਾ ਹੈਗਾ। ਤੂੰ ਇਹਨਾਂ ਕੰਮਾਂ 'ਚ ਹਜੇ ਪਿਆ ਨਹੀਂ, ਤੂੰ ਨਿਆਣਾ ਹੈਗਾ। ਕਬੀਲਦਾਰ ਬੰਦਾ ਹੁੰਦਾ ਜਿਹੜਾ ਨਾ, ਉਹਨੂੰ 100 ਟੈਨਸ਼ਨਾਂ ਹੁੰਦੀਆਂ ਨੇ, ਫਸਲ ਬਾਰੇ ਹੁੰਦੀਆਂ ਨੇ, ਪਰਿਵਾਰ ਬਾਰੇ ਹੁੰਦੀਆਂ ਨੇ। ਇੱਕ ਬਿਮਾਰੀ ਪੈ ਜੇ ਬੰਦਾ ਕਿੱਥੇ ਵਗ ਜਾਂਦਾ ਹੈ, ਫਸਲ ਇੱਕ ਘਟ ਜੇ ਕੋਬ ਕਿੱਥੇ ਵਗ ਜਾਂਦਾ ਹੈ।
ਉਹ ਚੱਲ ਬੇਬੇ ਛੱਡ ਯਾਰ, ਮੈਂ ਤਾਂ ਹੁਣ ਅੱਡ ਹੋਣਾ, ਤੁਸੀਂ ਦੱਸੋ ਵੀ ਭਾਈ ਮੇਰੇ ਨਾਲ ਹੋਵੋਗੀਆਂ?
ਐਵੇਂ ਕਮਲ ਨਾ ਮਾਰ ਹੈ, ਅੱਡ ਹੋ ਕੇ ਕਿਹੜਾ ਤੇਰਾ ਦੱਬਿਆ ਖਜ਼ਾਨਾ ਵੀ ਉਹ ਕੱਢ ਲੇਗਾ? ਤੇਰੀ ਕਮਾਈ ਹੈ। ਹਜੇ ਤਾਂ ਆਪਾਂ ਨੂੰ ਹੋਰ ਰੋੜੀ ਫਿਰਦਾ ਹੈਗਾ, ਵਧੀਆ ਹੈਗਾ, ਉਹ ਖਰਚਾ ਨਹੀਂ ਕਰਦਾ ਆਪ। ਹਜੇ ਆਪਾਂ ਤੋਂ ਦੋ ਪੈਸੇ ਲੱਗ ਜਾਣ, ਉਹ ਪੰਜੀ ਵੀ ਨਹੀਂ ਲਾਉਂਦਾ ਹੈਗਾ। ਤੂੰ ਨਿਆਣਾ ਹੈ ਹਜੇ, ਹਜੇ ਤਾਂ ਤੈਨੂੰ ਸੁੱਤੇ ਪਏ ਨੂੰ ਨਹੀਂ ਠਾਇਆ, ਨਿਆਣੇ ਕਰਕੇ ਮਿੱਟੀ ਨਾਲ ਮਿੱਟੀ ਹੋਣਾ ਪੈਂਦਾ ਹੈ। ਤੈਥੋਂ ਇੰਨਾ ਧੰਦਾ ਨਹੀਂ ਚੱਕਿਆ ਜਾਣਾ, ਸਾਨੂੰ ਟੁੱਕ ਨਹੀਂ ਖਵਾਇਆ ਜਾਣਾ ਤੈਥੋਂ। ਕਮਲ ਕਿਉਂ ਕੁੱਦਦਾ ਹੈ? ਅੱਡ ਹੋਣ ਦਾ ਢੰਗ ਛੱਡ ਦੇ।
ਹਾਏ ਤਾਂ ਤੈਨੂੰ ਉਹਨੇ ਕਿਸੇ ਕੰਮ ਤੇ ਨਹੀਂ ਲਾਇਆ, ਕਿਉਂ ਬੌਲਾ ਹੋਇਆ ਫਿਰਦਾਂਗਾ, ਆਪਦੀ ਮਸਤੀ 'ਚ ਰਹਿਣਾਗਾ।
ਤੂੰ ਉਹਦੇ ਨਾਲ ਕਾਹਨੂੰ ਕਲੇਸ਼ ਪਾਉਣਾ ਤੀ? ਤੂੰ ਮੇਰੀ ਪਿਲਸਣਾ ਹੁਣ ਆ ਜਾਂਦੀ ਮਹੀਨੇ ਦੀ, ਮੈਥੋਂ ਲੈ ਲੈਂਦਾ 5-700 ਜਿਹੜਾ ਲੈਣਾ ਤੀਗਾ, ਤਾਂ ਉਹਦੇ ਨਾਲ ਨਹੀਂ ਝਗੜਾ ਕਰਨਾ ਤੀਗਾ। ਇਹਦੇ ਤੂੰ ਇੱਕ ਕੁੜਤਾ ਪਜਾਮਾ ਸਮਿਆ ਲੈਂਦਾ ਹੈ।
ਬੇਬੇ, ਮੈਂ ਤੈਨੂੰ ਹੁਣ ਤਾਂ ਦੱਸ ਕੇ ਹਟੀਆਂਗੀ, ਇਹ 6-700 ਨੀਗਾ, 6-7 ਹਜ਼ਾਰ ਦੇ ਪੜਵਾਈ ਬੈਠਾਗਾ।
ਵੇ ਮੈਂ ਮਰ ਜਾ, ਇੰਨੇ ਤਾਂ ਸਾਰੇ ਟੱਬਰ ਦੇ ਬਣ ਜਾਂਦੇ।
ਉਹੀ ਤਾਂ ਗੱਲ ਆ ਬੇਬੇ, ਇਹਨੂੰ ਉਦੋਂ ਦੇ ਤਾਂ ਸਮਝਾਈ ਜਾਂਦੇ ਆਂਗੇ, ਇਹ ਤਾਂ ਸਮਝਦੀ ਨਹੀਂਗਾ।
ਨਹੀਂ ਦੇਣੇ ਪੈਸੇ ਨਾ ਨਾ ਦਿਓ, ਮੈਂ ਤਾਂ ਆਪਦੇ ਯਾਰਾਂ ਦੋਸਤਾਂ ਕੋਲੇ ਰਹਿ ਲਿਆ ਕਰੂੰ।
ਵੇ ਯਾਰ ਦੋਸਤ ਤਾਂ ਸੋਚੋ ਪੰਜੀ ਹੁੰਦੇ ਨੇ ਚੱਜ ਜਿਹੜੇ ਮਾੜੇ ਕੰਮਾਂ ਤੋਂ ਹਟਾ ਕੇ ਚੰਗਿਆਂ ਤੇ ਲਾਉਣ, ਬਾਕੀ ਤਾਂ ਸਾਰੇ ਖਾਣ ਪੀਣ ਵਾਲੇ ਹੀ ਹੁੰਦੇ ਨੇਗੇ।
ਤੂੰ 5-7 ਸਾਲਾਂ ਦਾ ਨਾ ਹਿਸਾਬ ਕਿਤਾਬ ਦੇਖ, ਕਿੰਨੀਆਂ ਰੇਹਾਂ ਸਰਫੇਹਾਂ ਆਈਆਂ ਨੇ, ਕਿੰਨਾ ਠੇਕਾ ਭਰੇਗਾ, ਸਾਰਾ ਲਿਖਿਆ ਪਿਆਗਾ।
ਤੂੰ ਤਾਂ ਹੋਰ ਹੀ ਗੱਲਾਂ ਕਰਨ ਲੱਗ ਗਿਆ ਹੈ। ਜੇ ਅੱਡ ਹੋਵੇਂਗਾ, ਮੈਂ ਹਿੱਸਾ ਲੈ ਲੂ, ਇਹ ਹਿੱਸਾ ਲੈ ਲੂ, ਤੂੰ ਆਪਣੀਆਂ ਦੋ ਕਿਰੜੀਆਂ ਲੈ ਕੇ ਅੱਡ ਹੋ ਜਾ।
ਸਿਆਣਾ ਬਣ, ਲੋਕਾਂ ਮੰਗਰ ਨਹੀਂ ਲੱਗੀਦਾ ਹੁੰਦਾਗਾ, ਲੋਕ ਤਾਂ ਉਂਗਲੀ ਲਾਉਂਦੇ ਹੁੰਦੇ ਆ। ਦੇਖ ਤਾਂ ਸਹੀ ਕਿਵੇਂ ਸੁੱਜਿਆਗਾ।
ਮੈਨੂੰ ਤਾਂ ਐਂ ਲੱਗਦਾ ਇਹ ਕਿਸੇ ਦੀ ਚੱਕ ਚ ਆ ਰਿਹਾ ਹੈਗਾ, ਇਹ ਛੋਟੀ ਮੋਟੀ ਗੱਲ ਨਹੀਂ ਹੈਗੀ।
ਨਿਆਣਾ ਬੇਬੇ, ਹਜੇ ਇਹਨੂੰ ਕਬੀਲਦਾਰੀ ਦਾ ਕੀ ਪਤਾਗਾ।
ਕਬੀਲਦਾਰੀ ਦਾ ਪਤਾ ਲੱਗ ਜੂ ਆਪੇ, ਇਹ ਹਜੇ ਇਹ ਚੱਕ ਚ ਆਇਆ ਹੋਇਆ ਹੈਗਾ।
ਇਹਨੂੰ ਹਜੇ ਮੰਗੇ ਤੋਂ ਮਿਲਦੇ ਨੇ ਪੈਸੇ।
ਆਪਾਂ ਕਰਦੇ ਹਾਂ ਗੱਲ, ਅਵਤਾਰ ਨੂੰ ਕਹਿੰਦੇ ਵੀ ਇਹਨੂੰ ਕਬੀਲਦਾਰੀ ਫੜਾ ਦੇ।
ਇਹਨੂੰ ਕਿੱਥੇ ਲੱਖਣਾਗਾ ਚਲਾਉਣ ਦਾ ਕਬੀਲਦਾਰੀਆਂ ਹਜੇ।
6 ਮਹੀਨੇ ਚ ਆਪੇ ਲੱਖਣ ਆ ਜੂਗਾ, ਨਾ ਆਊਗਾ ਤਾਂ ਦੁਬਾਰੇ ਤਾਂ ਫੜਾ ਦੂਗਾ।
ਫੇਰ ਬੇਬੇ ਜਮੀ ਖੰਗਲ ਕਰਕੇ ਬਿਠਾ ਦੂਗਾ।
ਨਹੀਂ, ਐਂ ਖੰਗਲ ਕਿਵੇਂ ਕਰਨ ਦੇ ਦਾਂਗੇ? ਐ ਚਾ ਮੰਗ ਰੱਖਾਂਗੇ ਅਵਤਾਰ ਨੂੰ,
ਦੇ ਉਦੋਂ ਦੀ ਗੌਰ ਕੀਤੀ ਹੁੰਦੀ, ਪਤਾ ਲੱਗਦਾ ਵੀ ਇਹ ਕਾਲਜ ਜਾਂਦਾ ਕਿੱਥੇ ਜਾਂਦਾਗਾ, 6-6 ਹਜ਼ਾਰ ਰੁਪਇਆ ਲਈ ਜਾਂਦਾਗਾ ਫੀਸਾਂ ਦਾ।
ਆਪੇ ਪਤਾ ਲੱਗੂਗਾ। ਹੁਣ ਪਤਾ ਲੱਗੂਗਾ ਇਹਨੂੰ ਜਦੋਂ ਆਪਾਂ ਸਾਰਾ ਕੁਝ ਸਮਾਤਾ ਨਾ, ਜਦੋਂ ਨਾ ਚੱਲੀ ਲਿਆਉਣ ਵੇਲੇ ਤੇ ਦੇਣ ਵੇਲੇ ਪਤਾ ਲੱਗਦਾ ਹੁੰਦਾ।
ਹੋਰ ਤੂੰ ਤਾਂ ਕਹੀ ਜਾਂਦੀ ਬੇਬੇ ਵੀ ਕਬੀਲਦਾਰੀ ਇਹਨੂੰ ਸਮਾ ਦਾਂਗੇ, ਕਿਹੜੇ ਦੋ ਤਿੰਨ ਮਾੜੀ ਸੰਗਤ ਵਾਲਿਆਂ ਨਾਲ ਫਿਰਦਾਗਾ, ਉਹ ਕਿੱਥੋਂ ਕਬੀਲਦਾਰੀ ਸਾਹਮਣ ਦੇ ਦੇਣਗੇ ਇਹਨੂੰ।
ਫਿਰ ਹੁਣ ਕਰੀਏ ਵੀ ਕੀ, ਹੱਲ ਨਹੀਂ ਹੈਗਾ ਕੋਈ, ਦੇਖੀ ਜਾਊਗੀ।
ਕਵੇਂ ਬੇਬੇ ਚੱਲਦਾ ਉਵੇਂ ਚੱਲੀ ਜਾਂਦੇ, ਇਹ ਤਾਂ ਚੁੱਪ ਚ ਹੀ ਭਲਾਗਾ, ਦੇਖੀ ਜਾਂਦਾ ਕੀ ਬਣਦਾ।
ਵੇ ਮੰਨੂ, ਵੇ ਮੰਨੂ।
ਹਾਂ ਵੀ।
ਚਾਹ ਪੀਣੀ ਹੈ? ਮੈਂ ਬਣਾ ਦਨੀ ਹੈਗੀ।
ਮੈਂ ਕੁਛ ਨਹੀਂ ਖਾਣਾ।
ਰੋਟੀ ਬਣਾ ਦੇਣੀ ਜੇ ਰੋਟੀ ਦੀ ਭੁੱਖ ਹੈ।
ਕੁਛ ਨਹੀਂ ਖਾਣਾ ਬਸ ਮੈਂ।
ਨਾ ਪੈ ਗਿਆ ਰੁੱਸ ਕੇ, ਕਹੋਂਦਾ ਵੀ ਨਹੀਂ ਕੁਛ।
ਅਵਤਾਰ। ਉਰੇ ਆ, ਉਰੇ ਆ।
ਕੀ ਹੈ ਬੇਬੇ?
ਸਮਝਾਇਆ ਤਾਂ ਬੌਲਾ ਬਹੁਤ ਜ਼ਿਆਦੇ ਹੈ। ਹੈਂ, ਜਦੋਂ ਹੁਣ ਉਹਨੇ ਕੱਪੜੇ ਬਣਾਈ ਦੇ ਪੁੱਤ, ਫਿਰ ਕਿਸੇ ਤੋਂ ਫੜ ਕਰਕੇ ਉਹਦੇ ਪੈਸੇ ਦੇ ਦੇ। ਚੱਲ ਦੇਖੀ ਜੂ, ਗਾਹਾਂ ਬਾਰੇ ਸੋਚਾਂਗੇ ਆਪਾਂ।
ਕੋਈ ਨਹੀਂ, ਦੇਖਦਾ ਬੇਬੇ, ਅੱਜ ਕੱਲ ਪੈਸਾ ਕਿੱਥੋਂ ਮਿਲਦਾ ਹੈ? ਅੱਜ ਕੱਲ ਤਾਂ ਆੜਤੀਆ ਵੀ ਜਵਾਬ ਦਿੰਦਾ ਹੈ, ਕਿੱਥੋਂ ਲਿਆ ਕੇ ਦਊਂ ਪੈਸੇ?
ਕੋਈ ਨਹੀਂ ਅਵਤਾਰ, ਐਤਕੀ ਦੇ ਦੇ ਪੈਸੇ, ਗਾਹਾਂ ਨੂੰ ਉਹਨੂੰ ਸਮਝਾ ਦਾਂਗੇ ਵੀ ਆਪਦੇ ਘਰ ਕਨੀ ਦੇਖ ਲੈ।
ਲੈ ਕੇ ਆਵਾਂ ਬੇਬੇ ਫਿਰ?
ਲਿਆ ਪੁੱਤ, ਕੋਈ ਹੋਰ ਹੈ, ਨਿਆਣੀ ਮੱਤ ਹੈਗੀ, ਕਿਤੇ ਹੋਰ ਨਾ ਕੁਛ ਕਰ ਲੇ।
ਇਸੇ ਗੱਲ ਤੋਂ ਡਰਦੇ ਆ ਬੇਬੇ। ਕੋਈ ਨਾ, ਲਿਆਉਣਾ ਮੈਂ ਕਿਸੇ ਪਾਸਿਓਂ, ਕਰਦਾ ਹੱਲ ਕੋਈ ਨਾ ਕੋਈ।
ਲੈ ਇਹ ਤਾਂ ਸੁੱਤਾ ਪਿਆ ਗਾ। ਲੈ ਵੀਰਪਾਲ ਨੂੰ ਪੁੱਛਦੀ ਆ, ਕੋਈ ਇਹਨੂੰ ਚਾਹ ਪਾਣੀ ਖਾਣ ਪੀਣ ਨੂੰ ਕੁਛ ਦੇਤਾ, ਰੋਟੀ ਟੁੱਕ। ਵੀਰਪਾਲ।
ਹਾਂ ਮੰਮੀ।
ਮਨੂ ਆ ਰਿਹਾ, ਕੁਛ ਖਾਣ ਪੀਣ ਨੂੰ ਦੇਤਾ ਉਹਨੂੰ?
ਨਾ ਮੰਮੀ, ਮੈਂ ਤਾਂ ਉਹਨੂੰ ਚਾਹ ਵੀ ਪੁੱਛਿਆ ਸੀ, ਰੋਟੀ ਵੀ ਪੁੱਛੀ ਸੀ, ਜਵਾਬ ਦੇਤਾ, ਕਹਿੰਦਾ ਮੈਂ ਨਹੀਂ ਕੁਛ ਖਾਂਦਾ ਪੀਂਦਾ।
ਕੁਛ ਵੀ ਨੀ ਲੈਤਾ?
ਨਾ, ਕੁਛ ਨਹੀਂ ਲਿਆ।
ਪਾਣੀ ਪੂਣੀ ਵੀ ਨੀ ਲੈਤਾ?
ਨਾ।
ਕਾਮਲੇ ਨੇ ਪਹਿਲਾਂ ਪੁੱਛ ਕੇ ਜਾਣਾ ਸੀਗਾ ਵੀ ਮੈਂ ਕੱਪੜੇ ਬਣਵਾਉਣੇ ਨੇਗੇ, ਸੂਟ ਤਾਂ ਐ ਪੜਵਾ ਲਏ, ਕਵੇਂ ਆਪਣੀਆਂ ਕੋਈ ਫੈਕਟਰੀਆਂ ਚੱਲਦੀਆਂ ਨੇਗੀਆਂ।
ਚੱਲ ਫੇਰ ਕੀ ਹੋ ਗਿਆ ਮੰਮੀ ਜੇ ਮੰਨੂ ਨੇ ਕੱਪੜੇ ਬਣਾ ਲਏ? ਮੈਂ ਤਾਂ ਇਹਨਾਂ ਨੂੰ ਕਿਹਾ ਸੀਗਾ ਵੀ ਮੰਨੂ ਨੂੰ ਇੱਕ ਵਾਰੀ ਪੈਸੇ ਦੇ ਦਿਓ।
ਹੁਣ ਤਾਂ ਕੋਈ ਮੱਝ ਗਾਂ ਵੀ ਨੀ ਦੁੱਧ ਦਿੰਦੀ ਵੀ ਦੁੱਧ ਵੇਚ ਕੇ ਇਹਨੂੰ ਪੈਸੇ ਕਰਕੇ ਦੇ ਦਿੰਦੀ ਆ।
ਮੰਮੀ, 1500 ਰੁਪਇਆ ਤਾਂ ਮੇਰੇ ਲਈ ਪਿਆਗਾ, ਮੈਨੂੰ ਸੰਧਾਰਾ ਦੇ ਕੇ ਗਏ ਸੀਗੇ।
ਲਿਆ ਵੀਰਪਾਲ, ਕਿਹੜਾ ਤੇਰੇ ਕੋਲ 1500 ਰੁਪਏ ਪਿਆ ਗਾ?
ਲਿਆ ਤਾਂ ਨਹੀਂ ਮੰਮੀ। ਲੈ ਮੰਮੀ, ਇਹ ਮੈਨੂੰ 1500 ਰੁਪਇਆ ਨਾ ਮੇਰੇ ਪੇਕੇ ਸੰਧਾਰੇ ਚ ਦੇ ਕੇ ਗਏ ਸੀ, ਉਹ ਤਾਂ ਮੈਂ ਸ਼ੂਟ ਬਣਾਉਣਾ ਸੀਗਾ। ਚੱਲ ਤੁਸੀਂ ਮੰਨੂ ਨੂੰ ਦੇ ਦਿਓ।
ਕੋਈ ਨਾ ਪੁੱਤ, ਕਿਹੜਾ ਆਪਾਂ ਮਨੂ ਨੂੰ ਦੇ ਦਈਏ, ਫਿਰ ਮੈਂ ਤੈਨੂੰ ਦੇ ਦੂੰਗੀ, ਤੂੰ ਉਹਦਾ ਸੂਟ ਬਣਵਾ ਲਈ। ਚੰਗਾ?
ਠੀਕ ਹੈ ਮੰਮੀ।
ਠੀਕ ਹੈ ਪੁੱਤ।
ਬਾਈ ਨਾ ਜਾ, ਕਰਜ਼ਾ ਲਾ ਦਾਂਗੇ ਬਾਈ, ਨਾ ਜਾ ਬਾਈ, ਨਾ ਜਾ, ਲਾ ਦਾਂਗੇ ਕਰਜ਼ਾ। ਉਹ ਬਾਈ ਕਰਜ਼ਾ ਲਾ ਦਾਂਗੇ ਓਏ, ਨਾ ਜਾ ਬਾਈ, ਨਾ ਜਾ।
ਮਨੋ, ਮਨੋ, ਬੈਠੋ, ਕੀ ਹੋ ਗਿਆ?
ਬਾਈ ਕਿੱਥੇ ਆ?
ਬਾਈ ਆ ਗਿਆ।
ਲੈ ਮਸਾਂ ਲੈ ਕੇ ਆਏਗਾ, ਲਿਮਟ ਬਣਾ ਕੇ ਮੋੜਾਂਗੇ।
ਨਾ ਨਾ ਬਾਈ, ਇਹ ਤੂੰ ਰੱਖ, ਇਹ ਤੋਂ ਬਾਅਦ ਨਹੀਂ ਇਹੋ ਜਿਹਾ ਪੰਗਾ ਲੈਂਦਾ, ਗਲਤੀ ਹੋ ਗਈ।
ਇਹ ਤੂੰ ਆਪ ਦੇਖ, ਸਿਆਣਾ ਬਣ ਕੇ ਕੰਮ ਕਰੇਗਾ। ਮਾਂ ਦੀਆਂ ਆਂਦਰਾਂ ਵੀ ਸੀਸਾਂ ਹੁੰਦੀਆਂ ਨੇ, ਜਿਹਨੇ ਕੁੱਖ ਚੋਂ ਜਨਮ ਦਿੱਤਾ ਹੁੰਦਾ ਹੈ। ਜੋ ਔਲਾਦ ਔਖੀ ਹੁੰਦੀ ਹੈ ਨਾ, ਮਾਂ ਨੂੰ ਪਤਾ ਹੁੰਦਾ ਹੈ ਕਿੰਨੀ ਤਕਲੀਫ ਆਉਂਦੀ ਹੈਗੀ। ਆਹ ਆਪਣੀ ਮਾਂ ਵੱਲ ਦੇਖ, ਪਤਾ ਨਹੀਂ ਕਿੱਥੋਂ ਪੈਸੇ ਲੈ ਕੇ ਆਈ ਹੈ, ਕਿਹਦੇ ਕਿਹਦੇ ਹਾੜੇ ਕੱਢ ਕੇ ਆਈ ਹੈ। ਬਾਹਰ ਦਾਦੀ ਦੇਖ, ਮੈਨੂੰ ਕਿੰਨੇ ਹਾੜੇ ਕੱਢਦੀ ਸੀ ਵੀ ਇਹਨੂੰ 7000 ਰੁਪਇਆ ਲਿਆ ਦੇ। ਹੁਣ ਤੈਨੂੰ ਪਤਾ ਮੈਂ ਕਿੱਥੋਂ ਲੈ ਕੇ ਆਇਆਗਾ?
ਮਾਂ ਇੱਕ ਵਾਰੀ ਮਾਫ ਕਰ ਦੇ, ਇੱਕ ਵਾਰੀ ਹੁਣ ਪੈਸੇ ਦੇ ਦਾਂ ਉਹਨਾਂ ਦੇ, ਐਦੂ ਮੁੜ ਕੇ ਨਹੀਂ ਇਹੋ ਜਿਹਾ ਕੰਮ ਕਰਦਾ।
ਕੋਈ ਨਾ ਪੁੱਤ, ਸਿਆਣਾ ਬਣ। ਦੇਖ ਤੇਰਾ ਭਰਾ ਤੇਰਾ ਕਿੰਨਾ ਕਰਦਾਗਾ। ਦੋਨੇ ਜਾਣੇ ਰਲ ਕੇ ਰਹੋ, ਖੁਸ਼ ਰਹੋ, ਕੰਮ ਇਕੱਠੇ ਕਰੋ ਪੁੱਤ। ਪੁੱਤ ਆ ਵਿੱਚ ਨਾ ਯਕੀਨ ਬਣਾ ਕੇ ਰੱਖੋ, ਭਰਾ ਨਾ ਭਰਾ ਦਾ ਕਦੇ ਮਾੜਾ ਨਹੀਂ ਕਰਦਾ।
ਬਹੁਤ ਵੱਡੀ ਗਲਤੀ ਹੋ ਗਈ ਸੀ ਮੈਨੂੰ, ਮਾਫ ਕਰ ਦਿਓ ਬਾਈ, ਸਾਰੇ ਮਾਫ ਕਰ ਦਿਓ।
ਕੋਈ ਨਾ ਪੁੱਤ, ਕੋਈ ਨਾ।
ਘਰ ਦੇ ਮੋਢੀ ਤੇ ਨਾ ਸ਼ੱਕ ਨਹੀਂ ਕਰਨਾ ਚਾਹੀਦਾ। ਉਹਨੂੰ ਪਤਾ ਹੁੰਦਾ ਹੈ ਵੀ ਉਹ ਕਬੀਲਦਾਰੀ ਕਿਵੇਂ ਤੋਰਦਾ ਹੈਗਾ। ਉਹ ਤੋਂ ਸਾਰੇ ਮੰਗਣ ਵਾਲੇ ਹੁੰਦੇ ਨੇ। ਉਹਨੂੰ ਪਤਾ ਹੈਗਾ ਵੀ ਉਹ ਕਿੱਥੋਂ ਪੈਸੇ ਲੈ ਕੇ ਆਉਂਦਾ, ਕੀ ਕੁਛ ਕਰਦਾ ਹੈਗਾ। ਆਪਾਂ ਉਹਤੇ ਸ਼ੱਕ ਕਰਕੇ ਉਹਦੀ ਸਾਰੇ ਸਾਲ ਦੀ ਕੀਤੀ ਹੋਈ ਖੇਚ ਪਾ ਦਿੰਦੇ ਹਾਂ। ਇਹ ਆਪਾਂ ਨੂੰ ਕਦੇ ਵੀ ਨਹੀਂ ਕਰਨਾ ਚਾਹੀਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਡੀ ਵੀਡੀਓ ਦੇਖ ਲਈ, ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਹੁਣ ਵਾਰੀ ਹੈ ਜੀ ਸੋਹਣੇ ਸੋਹਣੇ ਕਮੈਂਟ ਕਰਨ ਵਾਲਿਆਂ ਦੀ। ਉਹਨਾਂ ਦੇ ਨਾਂ ਇਸ ਪ੍ਰਕਾਰ ਨੇ: ਬਲਵੀਰ ਕੌਰ ਜੈਤੋ ਮੰਡੀ, ਬੱਬੂ ਰਾਜ, ਗੁਰਮੀਤ ਕੌਰ ਬਨੌਰ, ਕੁਲਦੀਪ ਸਿੰਘ ਭੰਮੇ ਕਲਾਂ, ਸੋਹਣ ਲਾਲ ਬਜਾਜ, ਬਲਬੀਰ ਸਿੰਘ, ਅਮਰਜੀਤ ਕੌਰ, ਹਰਭਜਨ ਸਿੰਘ ਪੰਚਕੁਲਾ, ਇਕਬਾਲ ਸਿੰਘ ਢਿੱਲੋਂ, ਅਨੀਤਾ ਬਰਨਾਲਾ, ਜਗਜੀਤ ਕੌਰ, ਗੁਰਿੰਦਰ ਸਿੰਘ ਫਿਰੋਜ਼ਪੁਰ। ਧੰਨਵਾਦ ਜੀ।